ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਜਿਵੇਂ ਅੱਜ ਪੋਸਟ ਵੀ ਪਾਈ ਸੀ, ਕਣਕ ਦੇ ਪੱਤਿਆਂ ਦੇ ਉੱਤੇ ਆਏਂ ਆ ਜੀ ਮੋਹਰਾਂ ਜਿਹੀਆਂ ਲੱਗੀਆਂ ਹੁੰਦੀਆਂ ਜਾਂ ਨਿੱਕੀਆਂ ਨਿੱਕੀਆਂ ਫੈਂਸੀਆਂ ਜਿਹੀਆਂ ਹੋ ਗਈਆਂ ਜਾਂ ਜਿਹੜਾ ਹੈਗਾ ਬਲਬ ਜਿਹੇ ਬਣ ਗਏ ਹੈ ਜਾਂ ਘਮੋੜੀਆਂ ਜਿਹੀਆਂ ਹੋ ਗਈਆਂ। ਇਸ ਸੰਬੰਧੀ ਅੱਜ ਪੂਰਾ ਦਿਨ ਭਰ ਜੋ ਡਾਟਾ ਇਕੱਠਾ ਕੀਤਾ, ਵੱਖ-ਵੱਖ ਵਿਗਿਆਨਿਕਾਂ ਦੇ ਨਾਲ ਗੱਲ ਕੀਤੀ ਹੈ, ਜੋ ਵੀ ਜਾਣਕਾਰੀ ਸਾਹਮਣੇ ਆਈ ਹੈ ਉਹ ਤੁਹਾਡੇ ਨਾਲ ਮੈਂ ਸ਼ੇਅਰ ਕਰਨ ਲੱਗਿਆ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ। ਤੁਸੀਂ ਆਪਣਾ YouTube channel Meri kheti Mera Kisan ਜਾਂ Facebook ਵਿੱਚ ਮੇਰਾ ਪੰਜਾਬ ਮੇਰਾ ਕਿਸਾਨ ਨੂੰ ਜੁਆਇਨ ਕਰ ਸਕਦੇ ਹੋ, ਫੋਲੋ ਕਰ ਸਕਦੇ ਹੋ, ਸਬਸਕ੍ਰਾਈਬ ਕਰ ਸਕਦੇ ਹੋ। ਕਿਸਾਨ ਦੋਸਤੋ, ਜੋ ਤੁਹਾਡੇ ਕਮੈਂਟ ਆਏ ਹੈ, 90% ਕਿਸਾਨ ਵੀਰਾਂ ਨੇ ਇਸ ਨੂੰ boron ਦੀ ਘਾਟ ਦੱਸਿਆ, ਪਰੰਤੂ ਇਹ boron ਦੀ ਘਾਟ ਨਹੀਂ ਹੈਗੀ। ਆਪਾਂ ਜਦੋਂ ਇੰਟਰਨੈਟ 'ਤੇ ਜਾਂਦੇ ਹਾਂ, boron ਦੀ ਘਾਟ ਲਿਖਦੇ ਹਾਂ ਤਾਂ ਇਸ ਤਰੀਕੇ ਦੀਆਂ ਫੋਟੋ ਆਉਂਦੀਆਂ ਹੈ, ਪਰੰਤੂ ਜਦੋਂ ਇੰਟਰਨੈਟ 'ਤੇ ਕਿਸੇ ਚੀਜ਼ ਨੂੰ ਆਪਾਂ ਕੋਈ ਚੀਜ਼ ਕਹਿ ਕੇ ਅਪਲੋਡ ਕਰਾਂਗੇ ਤਾਂ ਉਸਨੇ ਉਹੀ ਕੁਝ ਦਿਖਾਉਣਾ ਹੈ। boron ਦੀ ਘਾਟ ਇਹ ਹੁੰਦੀ ਹੈ। ਦੇਖਿਆ ਕਿ ਕੱਟ ਲੱਗਿਆ ਨਾ ਕਿਨਾਰੇ 'ਤੇ, ਅੰਦਰ ਨੂੰ ਡੂੰਘਾ ਕੱਟ, ਲੇਕਿਨ ਵਿਚਾਲੋਂ ਬਲੇਡ ਸਾਰਾ ਸਾਫ਼ ਹੈ, ਵਿਚਾਲੋਂ ਬਲੇਡ ਸਾਫ਼ ਹੈ। ਧਿਆਨ ਨਾਲ ਦੇਖੋ, ਜਿਹੜੀ ਆਹ ਚੀਜ਼ ਹੈ ਇਹਦੇ ਵਿੱਚ ਕੀ ਹੈ ਕਿ ਸਾਰਾ ਜਿਹੜਾ ਪੱਤਾ, ਪੱਤੇ ਦਾ ਬਲੇਡ ਹੈ, ਉਹਦੇ ਉੱਤੇ ਨਿੱਕੇ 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 ਸਟੈਂਪ ਜਿਹੀ ਲੱਗੀ ਹੋਈ ਹੈ, ਸਾਰੇ ਇਕੱਲੇ ਕਿਨਾਰੇ 'ਤੇ ਨਹੀਂ, ਸਾਰੇ ਪੱਤੇ 'ਤੇ। ਇੱਕ ਮੇਜਰ ਡਿਫਰੈਂਸ ਹੋ ਗਿਆ boron ਦੀ ਘਾਟ ਦਾ ਤੇ ਇੱਥੇ। ਬਾਕੀ ਇਹ boron ਦੀ ਘਾਟ ਇੱਕ ਖੇਤ 'ਚ ਆ ਸਕਦੀ ਹੈ, ਸਾਰੇ ਖੇਤਾਂ 'ਚ ਕਿਵੇਂ ਆ ਸਕਦੀ ਹੈ? ਨਹੀਂ ਹੈਗੀ ਨਾ। ਦੂਜੀ ਗੱਲ, ਮੈਂ 2 ਸਾਲ ਪਹਿਲਾਂ ਇੱਕ ਵੀਡੀਓ 'ਚ ਗੱਲ ਕੀਤੀ ਸੀ, ਜਿਹੜੇ ਖੇਤਾਂ ਦੇ ਵਿੱਚ manganease ਦੀ ਘਾਟ ਸੀਗੀ, ਇਹ ਪੱਤੇ ਦੇ ਉੱਪਰ ਸਲੇਟੀ ਭੂਰੀਆਂ ਧਾਰੀਆਂ ਸੀ, ਉਹਨਾਂ ਖੇਤਾਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਲੱਛਣ ਦੇਖਣ ਨੂੰ ਮਿਲੇ ਸੀ। ਪਰੰਤੂ ਜਦੋਂ ਪੱਤੇ ਬਿਲਕੁਲ ਹਰੇ ਨੇ ਤੇ ਇੱਕ ਵੱਡੇ ਏਰੀਏ ਦੇ ਵਿੱਚ ਇਸ ਤਰੀਕੇ ਦੀ ਲੱਛਣ ਦਿਖਾਈ ਦੇ ਰਹੇ ਹੈ, ਜਾਂ ਇਹ ਕਹਿ ਲਓ ਕਿ ਇੱਕ ਵੱਡੇ ਏਰੀਏ 'ਚ ਕੋਈ ਖਾਸ ਵੈਰਾਈਟੀਆਂ ਨੂੰ ਦੇਖਣ 'ਤੇ ਲੱਛਣ ਆ ਰਹੇ ਹੈ, ਤਾਂ ਇਹਦਾ ਮਤਲਬ ਹੈਗਾ ਕਿ ਇਹ ਕਿਸੇ ਵੀ ਪੋਸ਼ਕ ਤੱਤ ਦੀ ਘਾਟ ਨਹੀਂ ਹੈਗੀ। ਜਦੋਂ ਵੀ ਅਸੀਂ ਕਦੇ ਕਿਸੇ ਬਿਮਾਰੀ ਨੂੰ, ਕਿਸੇ ਪੋਸ਼ਕ ਤੱਤ ਦੀ ਘਾਟ ਨੂੰ ਦੇਖਦੇ ਹਾਂ ਤਾਂ ਆਏਂ ਨਹੀਂ ਹੁੰਦਾ ਜਿਵੇਂ ਤੁਹਾਡੇ ਖੇਤ 'ਚ ਜ਼ਿੰਕ ਦੀ ਘਾਟ ਆ ਗਈ ਤਾਂ ਖੇਤ ਦੇ ਵਿੱਚ ਇੱਕ ਪਾਸੇ ਪੱਤੇ ਜੰਗਾਲੇ ਹੋ ਜਾਣਗੇ। ਇਹ ਤਾਂ ਨਹੀਂ ਕਿ ਹਰ ਇੱਕ ਬੂਟੇ ਦੇ ਸਾਰੇ ਖੇਤ ਜੰਗਾਲੇ ਹੋ ਗਏ ਹੋਣਗੇ। ਕਦੇ ਲੋਹੇ ਦੀ ਘਾਟ ਆਈ ਹੋਊਗੀ, ਸਾਰਾ ਖੇਤ ਥੋੜ੍ਹੇ ਉਸ ਤਰ੍ਹਾਂ ਹੋਇਆ ਹੋਏਗਾ। ਤਾਂ ਚਲੋ ਤੁਹਾਡਾ ਸਾਰਾ ਹੋ ਗਿਆ, ਗੁਆਂਢੀ ਦਾ ਤਾਂ ਨਹੀਂ ਹੋਇਆ ਨਾ। ਜਦੋਂ ਚੀਜ਼ ਚਾਰੇ ਪਾਸੇ ਆ ਰਹੀ ਹੈ ਤਾਂ ਉਸ ਸਮੇਂ ਸਿੱਧਾ ਸਿੱਧਾ ਇਸ਼ਾਰਾ ਹੁੰਦਾ ਹੈ ਕਿ ਇਹ ਚੀਜ਼ ਮੌਸਮ ਦੇ ਨਾਲ ਜੁੜੀ ਹੋਈ ਹੈ। ਜਦੋਂ ਮੌਸਮ ਦੇ ਨਾਲ ਜੁੜੀ ਹੈ ਤਾਂ ਫਿਰ ਉਸ ਲਈ ਸਭ ਤੋਂ ਪਹਿਲਾਂ ਤੁਸੀਂ ਆਹ ਦੇਖੋ ਕਿ ਤੁਹਾਡੀ ਸਕਰੀਨ ਦੇ ਉੱਤੇ ਇੱਕ ਇਹ ਕੁਛ ਚੀਜ਼ ਬਣੀ ਹੋਈ ਹੈ। ਇਹ ਜਿਹੜਾ ਹੈਗਾ, ਜਿਹੜਾ ਪੱਤਾ ਹੈ ਨਾ, ਪੱਤੇ ਦੇ ਉੱਪਰ ਇਸ ਤਰ੍ਹਾਂ ਦੀਆਂ ਕੋਸ਼ਿਕਾਵਾਂ ਹੁੰਦੀਆਂ।
ਸੈੱਲ ਹੁੰਦੇ ਆ। ਪੱਤਾ ਨਿੱਕੇ ਨਿੱਕੇ ਸੈੱਲ ਤੋਂ ਮਿਲ ਕੇ ਬਣਿਆ ਹੈ। ਪੰਜਾਬੀ 'ਚ ਕੀ ਸਮਝੋਗੇ? ਮੈਂ ਕਿ ਨਿੱਕੇ ਜਿਹੇ ਹਿੱਸੇ ਤੋਂ ਮਿਲ ਕੇ ਬਣਿਆ ਜਿਹੜਾ ਕਿ ਇਸ ਤਰੀਕੇ ਦਾ ਹੁੰਦਾ। ਇਹਦੇ ਵਿੱਚ ਅਲੱਗ-ਅਲੱਗ ਪਾਰਟ ਹੁੰਦੇ ਆ, ਠੀਕ ਹੈ। ਤਾਂ ਜਦੋਂ ਤਾਪਮਾਨ ਦਿਨ ਦਾ ਅਤੇ ਰਾਤ ਦਾ ਦੋਵਾਂ ਦੇ ਵਿੱਚ ਫਰਕ ਜ਼ਿਆਦਾ ਹੋ ਜੇ, ਜਿਵੇਂ ਹੁਣ ਕੀ ਹੈ, ਇੱਕ ਰਾਤ ਤਾਪਮਾਨ ਕੁਛ ਜਗ੍ਹਾ 'ਤੇ 4 ਡਿਗਰੀ 'ਤੇ ਚਲਾ ਗਿਆ, ਕੁਛ ਜਗ੍ਹਾ 3 ਡਿਗਰੀ ਤੋਂ ਥੱਲੇ ਸੀਗਾ। ਦਿਨ ਦਾ ਤਾਪਮਾਨ 24 ਡਿਗਰੀ, ਰਾਤ ਦਾ ਤਾਪਮਾਨ 4 ਡਿਗਰੀ, ਦਿਨ ਦਾ ਤਾਪਮਾਨ 26 ਡਿਗਰੀ, ਰਾਤ ਦਾ ਤਾਪਮਾਨ 8 ਡਿਗਰੀ। ਜਦੋਂ ਤੁਹਾਡੇ ਦਿਨ ਅਤੇ ਰਾਤ ਦੇ ਤਾਪਮਾਨ ਦੇ ਵਿੱਚ ਵੇਰੀਏਸ਼ਨ ਜ਼ਿਆਦਾ ਹੋ ਜਾਂਦਾ ਹੈ, ਮਤਲਬ ਕਿ ਦਿਨ ਗਰਮ ਅਤੇ ਰਾਤ ਜ਼ਿਆਦਾ ਠੰਡੀ, ਦਿਨ ਆਮ ਨਾਲੋਂ ਉੱਪਰ, ਰਾਤ ਆਮ ਨਾਲੋਂ ਠੰਡੀ, ਤਾਂ ਦੋਵਾਂ 'ਚ ਫਰਕ ਬਹੁਤ ਹੋ ਗਿਆ। ਤਾਂ ਉਸ ਸਮੇਂ ਜਿਹੜੇ ਪੱਤੇ ਦੇ ਸੈੱਲ ਨੇ, ਜਿਹੜੀਆਂ ਕੋਸ਼ਿਕਾਵਾਂ ਨੇ, ਉਹਨਾਂ ਦੇ ਸਾਈਜ਼ ਦੇ ਵਿੱਚ ਇਹ ਫਰਕ ਆਉਂਦਾ ਹੈ। ਅੰਦਰ ਕੀ ਕੀ ਚੇਂਜਸ ਹੁੰਦੀਆਂ, ਇੱਕ ਲੰਮਾ ਸਬਜੈਕਟ ਹੈ, ਹੈ ਨਾ, ਆਮ ਕਿਸਾਨ ਦੇ ਲਈ ਉਹ ਲਾਹੇਵੰਦ ਵੀ ਨਹੀਂ ਹੋਏਗਾ। ਤਾਂ ਉਹਦੇ ਕਰਕੇ ਇਹ ਨਿਸ਼ਾਨ ਬਣਦੇ ਨੇ। ਨਾ ਤਾਂ ਇਹ ਕਿਸੇ ਤੱਤ ਦੀ ਘਾਟ ਹੈ, ਨਾ ਇਹ ਕੋਈ ਬਿਮਾਰੀ ਹੈ, ਇਹ ਕੇਵਲ ਅਤੇ ਕੇਵਲ ਦਿਨ ਅਤੇ ਰਾਤ ਦੇ ਤਾਪਮਾਨ ਜਿਹੜਾ ਫਰਕ ਹੈ ਉਹਦੇ ਕਰਕੇ ਹੀ ਹੋਇਆ ਹੈ ਅਤੇ ਇਹਦਾ ਝਾੜ 'ਤੇ ਕੋਈ ਅਸਰ ਨਹੀਂ ਪੈਂਦਾ। ਜਿਵੇਂ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਤਾਪਮਾਨ ਠੀਕ ਹੋਣਗੇ ਤਾਂ ਇਹ ਪੱਤੇ ਨੋਰਮਲ ਹੋ ਜਾਣਗੇ, ਆਮ ਵਰਗੇ ਹੋ ਜਾਣਗੇ, ਤੁਹਾਨੂੰ ਇਹ ਚੀਜ਼ਾਂ ਲੱਭਣੀਆਂ ਹੀ ਨਹੀਂ। ਜਿਵੇਂ ਕੁਛ ਦਿਨ ਪਹਿਲਾਂ ਇਹ ਚੀਜ਼ਾਂ ਨਹੀਂ ਸੀ, ਜਿਵੇਂ ਹੁਣ ਟੈਂਪਰੇਚਰ ਫਰਕ ਜ਼ਿਆਦਾ ਪਿਆ ਤਾਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਉਵੇਂ ਉਵੇਂ ਖੇਤਾਂ ਵਧਣੀਆਂ ਦਿਖਾਈ ਦੇਣੀਆਂ ਸ਼ੁਰੂ ਹੋ ਗਈਆਂ। ਇਸ ਕਰਕੇ ਦੋਸਤੋ, boron ਦੀ ਘਾਟ ਦੀਆਂ ਨਿਸ਼ਾਨੀਆਂ ਅਲੱਗ ਹੁੰਦੀਆਂ। ਇੰਟਰਨੈਟ 'ਤੇ ਲੱਭੋਗੇ, ਉੱਥੇ ਹੋ ਸਕਦਾ ਤੁਹਾਨੂੰ ਇਹੋ ਘਾਟਾਂ ਨੂੰ ਕਿਸੇ ਨੇ boron ਕਿਹਾ ਹੋਵੇ, ਕਿਉਂਕਿ ਇਹ ਇੰਟਰਨੈਟ ਕੀ ਹੈ, ਮੇਰੇ ਦੁਆਰਾ ਤੁਹਾਡੇ ਦੁਆਰਾ ਚੀਜ਼ਾਂ ਜੋ ਅਪਲੋਡ ਕੀਤੀਆਂ ਗਈਆਂ ਉਹੀ ਹੈ। ਤਾਂ ਜ਼ਰੂਰੀ ਨਹੀਂ ਕਿ ਹਰ ਵਾਰੀ ਜੋ ਅਸੀਂ ਪਿਕਚਰ ਦੇਖ ਰਹੇ ਹਾਂ ਉਹ ਜਿਹੜੀ ਹੈਗੀ ਸਹੀ ਹੋਵੇ, ਤਾਂ ਉਸ ਦੇ ਨਾਲ ਇਸ ਨੂੰ ਨਾ ਜੋੜਿਆ ਜਾਵੇ, ਠੀਕ। ਜੇ ਉਹਦੀ ਘਾਟ ਹੈ ਤਾਂ ਉਹ ਇੱਕ ਅਲੱਗ ਤਰੀਕੇ ਦੇ ਲੱਛਣ ਹੁੰਦੇ ਆ। ਇਹ boron ਦੀ ਘਾਟ ਨਹੀਂ ਹੈਗੀ, ਇਹ manganease ਦੀ ਘਾਟ ਨਹੀਂ ਹੈ, ਇਹ ਕਿਸੇ ਹੋਰ ਪੌਸ਼ਟਿਕ ਤੱਤ ਦੀ ਘਾਟ ਨਹੀਂ ਹੈਗੀ, ਇਹ ਮੌਸਮ ਦੇ ਕਰਕੇ ਹੈ, ਠੀਕ ਹੈ। ਹਾਂ, ਜਦੋਂ ਕਿਸੇ ਇੱਕ ਪੌਸ਼ਟਿਕ ਤੱਤ ਦੀ ਘਾਟ ਆਉਂਦੀ ਹੈ, ਉਹਦੇ ਤੋਂ ਬਾਅਦ ਕਿਸੇ ਨਿਸ਼ਾਨੀ ਨਾਲ ਮਿਲਦੀਆਂ ਨਿਸ਼ਾਨੀਆਂ ਆਉਂਦੀਆਂ ਨੇ, ਪਰੰਤੂ ਜਿਸ ਸਮੇਂ ਤੁਹਾਡੇ ਇੱਕ ਲੰਮੇ ਸਾਰੇ ਏਰੀਏ ਦੇ ਵਿੱਚ ਚੀਜ਼ਾਂ ਹੋ ਰਹੀਆਂ, ਇਸ ਸਮੇਂ ਇਹ ਤਾਪਮਾਨ ਦੇ ਦਿਨ ਅਤੇ ਰਾਤ ਦੇ ਤਾਪਮਾਨ ਜੋ ਫਰਕ ਹੈ ਉਹਦੇ ਕਰਕੇ ਹੈ ਕਿ ਦਿਨ ਦਾ ਤਾਪਮਾਨ ਜਿਹੜਾ ਹੈਗਾ ਆਮ ਨਾਲੋਂ ਉੱਪਰ ਚੱਲ ਰਿਹਾ ਅਤੇ ਰਾਤ ਦਾ ਤਾਪਮਾਨ ਜਿਹੜਾ ਹੈਗਾ 4 ਡਿਗਰੀ ਦੇ ਥੱਲੇ ਡਿੱਗ ਪਿਆ। ਤਾਂ ਉਸ ਫਲੈਕਚੁਏਸ਼ਨ ਦੇ ਕਰਕੇ, ਉਸ ਵੇਰੀਏਸ਼ਨ ਦੇ ਕਰਕੇ ਚੀਜ਼ਾਂ ਹੈ। ਜਿਵੇਂ ਅੱਗੇ ਅੱਗੇ ਤਾਪਮਾਨ ਠੀਕ ਹੋਏਗਾ, ਇਹ ਆਪਣੇ ਆਪ ਠੀਕ ਹੋ ਜਾਏਗਾ। ਇਹਦੇ ਲਈ ਕੋਈ ਸਪਰੇਅ ਨਹੀਂ ਕਰਨੀ, ਕੋਈ boron ਨਹੀਂ ਕਰਨੀ, ਕੋਈ ਮੈਗਨੀ ਨਹੀਂ ਕਰਨੀ, ਕੋਈ ਲੋਹਾ ਨਹੀਂ ਕਰਨਾ, ਕੋਈ ਕਾਪਰ ਨਹੀਂ ਕਰਨਾ, ਕੋਈ ਉੱਲੀ ਨਾਸ਼ਕ ਸਪਰੇਅ ਕਰਨ ਦੀ ਲੋੜ ਨਹੀਂ, ਨਾ ਹੀ ਇਹਦਾ ਕੋਈ ਝਾੜ 'ਤੇ ਇਫੈਕਟ ਪਏਗਾ। ਇਹ ਬੂਟਿਆਂ 'ਤੇ ਨਿਸ਼ਾਨੀਆਂ ਲਾ ਕੇ ਰੱਖ ਲਓ, ਆਉਣ ਵਾਲੇ ਦਿਨਾਂ ਨੂੰ ਇਹ ਆਪਣੇ ਆਪ ਹੀ ਠੀਕ ਹੋ ਜਾਣਾ ਹੈ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।